ਮਾਇਆਵਤੀ ਦੇ ਪੁਤਲੇ
ਆਹੋ।
ਦੋਸਤੋ, ਲਾਈਵ ਹੈ ਰਾਮ ਚੌਕ ਦੇ ਕੋਲ, ਦੇਖ ਸਕਦੇ ਹੋ ਤਸਵੀਰਾਂ, ਲਾਈਵ ਤਸਵੀਰਾਂ
ਦੇਖ ਸਕਦੇ ਹੋ ਸ਼੍ਰੀ ਰਾਮ ਚੌਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ ਜੀ ਮਾਇਆਵਤੀ ਦਾ।
ਕਿਹੜੀ ਸਰਕਾਰ, ਕਿਹੜੀ ਪਾਰਟੀ ਨੇ ਕਾਲ ਦਿੱਤੀ ਸੀ ਉਹਨਾਂ ਦੀ ਪੁਤਲਾ ਫੂਕਣ ਦੀ? ਦੇਖ ਸਕਦੇ ਪ੍ਰਸ਼ਾਸਨ ਨੇ ਕੀ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼।
ਮਾਇਆਵਤੀ ਮੁਰਦਾਬਾਦ!
ਲਾਈਵ ਤਸਵੀਰਾਂ, ਨਾਅਰੇਬਾਜ਼ੀ ਲੱਗਦੀ ਪਈ ਆ, ਵੱਡੀਆਂ ਤਸਵੀਰਾਂ।
ਵਾਲਮੀਕ ਸ਼ਕਤੀ!
ਪੁਤਲਾ ਫੂਕਿਆ ਜਾ ਰਿਹਾ ਇੱਕ ਪਾਸੇ ਭਾਰਤ ਬੰਦ ਦੀ
ਵਾਲਮੀਕੀ ਸਮਾਜ ਵੱਲੋਂ ਡਟ ਕੇ ਵਿਰੋਧ ਕੀਤਾ ਜਾ ਰਿਹਾ। ਇਸ ਵਕਤ ਸਿੱਧੀਆਂ ਤਸਵੀਰਾਂ ਲਗਾਤਾਰ ਜਲੰਧਰ ਤੋਂ ਸਾਂਝੀਆਂ ਕਰ ਰਹੇ। ਇੱਕ ਪਾਸੇ ਭਾਰਤ ਬੰਦ ਦੀ ਕਾਲ, ਦੂਸਰੇ ਪਾਸੇ ਮਾਹੌਲ ਦੇਖ ਲਓ, ਪੁਤਲਾ ਫੂਕਿਆ ਜਾ ਰਿਹਾ ਤੇ ਨਾਲ ਵਿਰੋਧ ਕੀਤਾ ਜਾ ਰਿਹਾ। ਡਟ ਕੇ ਗੱਲਬਾਤ ਕਰਾਂਗੇ।
ਸੋ ਅੱਗ ਲਾ ਦਿੱਤੀ ਗਈ ਹੈ ਪੁਤਲੇ ਨੂੰ, ਤੁਸੀਂ ਦੇਖ ਸਕਦੇ ਹੋ ਮਾਇਆਵਤੀ ਦੇ ਇੱਥੇ ਪੋਸਟਰ ਲਾਏ ਗਏ ਨੇ। ਸੋ ਚੰਦਰ ਸ਼ੇਖਰ ਆਜ਼ਾਦ ਦੇ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਪੁਤਲਾ ਬਣਾਇਆ ਗਿਆ। ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਮੂਹ ਵਾਲਮੀਕੀ ਸਮਾਜ ਦੇ ਵੱਲੋਂ ਮਾਇਆਵਤੀ ਦਾ ਪੁਤਲਾ ਫੂਕਿਆ ਜਾ ਰਿਹਾ। ਉਸੀ ਪੁਤਲੇ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਜਲ ਕੇ ਖਾਕ ਹੋ ਚੁੱਕੀ ਹੈ।
ਜਿਹੜਾ ਪੁਤਲਾ ਸਾੜਿਆ ਗਿਆ, ਇਹਦੇ ਬਾਰੇ ਦੱਸ ਦਿਓ।
ਇਹਦਾ ਪੁਤਲਾ ਜਿਹੜਾ ਸਾੜਿਆ ਗਿਆ, ਭਗਵਾਨ ਵਾਲਮੀਕੀ ਉਤਸਵ ਕਮੇਟੀ ਪੰਜਾਬ ਪ੍ਰਧਾਨ ਵਿਪਨ ਸੱਭਰਵਾਲ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਸ ਗੱਲ ਦੀ ਨਿਖੇਧੀ ਕੀਤੀ ਗਈ ਹੈ ਕਿ ਜਿਹੜਾ 21 ਤਰੀਕ ਨੂੰ ਅੱਜ ਦੇ ਦਿਨ ਬਹੁਜਨ ਸਮਾਜ ਪਾਰਟੀ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ, ਕਿਉਂਕਿ ਜਿਹੜਾ ਆਰਕਸ਼ਣ ਆ ਅਤੀ ਵੰਚਿਤ ਸਮਾਜ ਜਿਹੜਾ ਆ, ਇਹ ਨਹੀਂ ਹੈ ਕਿ ਪੰਜਾਬ ਦੇ ਅਤੀ ਵੰਚਿਤ ਸਮਾਜ ਨੂੰ ਦਿੱਤਾ ਸੁਪਰੀਮ ਕੋਰਟ ਨੇ। ਆਲ ਓਵਰ ਇੰਡੀਆ ਦੇ ਵਿੱਚ ਜਿੰਨੇ ਵੀ ਆ ਅਤੀ ਪਿਛੜੇ ਆ, ਜਿਹੜੇ ਐਸਸੀਆਂ ਦੇ ਵਿੱਚ ਜਿਨ੍ਹਾਂ ਨੂੰ ਕਦੀ ਕੋਈ ਆਰਕਸ਼ਣ ਦਾ ਲਾਭ ਨਹੀਂ ਮਿਲਿਆ, ਉਹਨਾਂ ਨੂੰ 12.5% ਆਰਕਸ਼ਣ ਦਿੱਤਾ ਆ। ਤੇ ਉਹਦੇ ਖਿਲਾਫ ਮਾਇਆਵਤੀ ਨੇ ਅੱਜ ਪੰਜਾਬ ਨਹੀਂ, ਦੇਸ਼ ਬੰਦ ਦੀ ਗੱਲ ਕੀਤੀ ਆ, ਪਰ ਤੁਸੀਂ ਦੇਖ ਸਕਦੇ ਆ ਪੂਰੇ ਜਲੰਧਰ ਸ਼ਹਿਰ ਦੇ ਬਾਜ਼ਾਰਾਂ 'ਚ ਜਾ ਕੇ ਦੇਖੋ, ਸਾਰੇ ਬਾਜ਼ਾਰ ਖੁੱਲੇ ਆ। ਸਾਰੇ ਬਾਜ਼ਾਰਾਂ ਨੇ ਇਸ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਬੰਦ ਦੀ ਕਾਲ ਦਿੱਤੀ ਆ, ਉਹਨੂੰ ਨਕਾਰਿਆ ਆ ਔਰ ਬਕਾਇਦਾ ਬਾਜ਼ਾਰ ਖੁੱਲੇ ਆ। ਔਰ ਵਾਲਮੀਕੀ ਸਮਾਜ ਨੂੰ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਜਿਹੜੀ ਸ਼ੁਰੂ ਤੋਂ ਵਾਲਮੀਕੀ ਸਮਾਜ ਦੀ ਇੱਕ ਭਾਈਚਾਰਕ ਸਾਂਝ ਇਹਨਾਂ ਨਾਲ ਸੀ, ਅੱਜ ਉਹ ਮਾਇਆਵਤੀ ਦੀ ਵਜ੍ਹਾ ਦੇ ਨਾਲ ਟੁੱਟਦੀ ਨਜ਼ਰ ਆ ਰਹੀ ਹੈ। ਤੇ ਮੈਂ ਸਮਝਦਾ ਜਿਹੜੀ ਅੱਜ ਪੁਤਲਾ ਵੀ ਇਹਦਾ ਗੁੱਸੇ ਦੇ ਵਿੱਚ ਜਾਲਿਆ ਗਿਆ ਔਰ ਬਹੁਤ ਵਧੀਆ ਕੀਤਾ ਗਿਆ ਸਮਾਜ ਵੱਲੋਂ। ਨੈਕਸਟ ਟਾਈਮ ਤੇ ਵੀ ਮਾਇਆਵਤੀ ਜਿਹੜੀ ਅੱਜ ਜਿਹਦਾ ਗ੍ਰਾਫ ਮੈਂ ਸਮਝਦਾ ਯੂਪੀ ਦੇ ਵਿੱਚ ਵੀ 6% ਤੇ ਆ ਗਿਆ, ਤੇ ਉਹ ਵੀ ਮੇਰੇ ਖਿਆਲ ਨਾਲ ਅਗਲੀਆਂ ਇਲੈਕਸ਼ਨ ਦੀਆਂ ਜਿਹੜੇ ਆਣਗੇ, ਉਹਦੇ ਵਿੱਚ ਵੀ ਉਹ ਮੇਰੇ ਖਿਆਲ ਨਾਲ ਉਹ ਜ਼ੀਰੋ ਤੇ ਆ ਜਾਏਗੀ। ਇਹ ਸਾਰਿਆਂ ਨੂੰ ਪਤਾ ਆ, ਪੰਜਾਬ 'ਚ ਵੀ ਖਤਮ ਹੋ ਚੁੱਕੀ ਆ, ਇਹ ਹਿਮਾਚਲ ਪ੍ਰਦੇਸ਼ 'ਚ ਖਤਮ ਹੋ ਚੁੱਕੀ ਆ, J&K 'ਚ ਖਤਮ ਹੋ ਚੁੱਕੀ ਆ, ਹਰਿਆਣੇ 'ਚ ਖਤਮ ਹੋ ਚੁੱਕੀ ਆ, ਬਿਹਾਰ 'ਚ ਖਤਮ ਹੋ ਚੁੱਕੀ ਆ। ਸਿਰਫ ਮਾਇਆਵਤੀ ਦਾ ਜਿਹੜਾ ਯੂਪੀ 'ਚ ਥੋੜਾ ਬਹੁਤਾ 1-2% ਬੰਦੇ ਰਹਿ ਗਏ ਆ, ਉਹ ਵੀ ਅਗਲੇ ਇਲੈਕਸ਼ਨਾਂ 'ਚ ਖਤਮ ਹੋ ਜਾਣੇ ਆ, ਕਿਉਂਕਿ ਇਹ ਲੋਕਾਂ ਨੂੰ ਦਿਖਾਉਣ ਵਾਸਤੇ 85% ਦੀ ਗੱਲ ਕਰਦੇ ਆ, ਜਦਕਿ ਅਤੀ ਵੰਚਿਤ ਜਿਹੜਾ ਸਮਾਜ ਆ, ਜਿਹੜਾ ਅਤੀ ਪਿਛੜਿਆ ਸਮਾਜ ਆ, ਜਿਹਨੂੰ 12.5% ਆਰਕਸ਼ਣ ਸੁਪਰੀਮ ਕੋਰਟ ਨੇ ਦਿੱਤਾ ਆ, ਕੀ ਉਹ 85% 'ਚ ਨਹੀਂ ਆਉਂਦਾ? ਕੀ ਉਹ ਬਹੁਜਨਾਂ 'ਚ ਨਹੀਂ ਆਉਂਦਾ? ਤੇ ਜੇ ਆਉਂਦਾ ਆ ਤੇ ਫਿਰ ਮਾਇਆਵਤੀ ਨੇ ਕਾਲ ਬੰਦ ਦੀ ਕਿਉਂ ਦਿੱਤੀ ਆ? ਇਸ ਕਰਕੇ ਸਾਡਾ ਰੋਸ ਜਿਹੜਾ ਆ ਤੇ ਬੰਦ ਦਾ ਜਿਹੜਾ ਉਹਦੇ ਬਿਲਕੁਲ ਵਿਰੁੱਧ ਆ। ਅਸੀਂ ਪੂਰੇ ਪੰਜਾਬ 'ਚ ਦੇਖਦੇ ਪਏ ਆ, ਵੀਡੀਓ ਵਾਇਰਲ ਹੋ ਰਹੀਆਂ ਸਾਰੇ ਸੰਗਠਨਾਂ ਵੱਲੋਂ, ਕੋਈ ਬੰਦ ਨਹੀਂ ਹੈਗਾ। ਸਾਰਿਆਂ ਨੇ ਸਮਰਥਨ ਦਿੱਤਾ ਹੈ ਵੀ ਇਹ ਬੰਦ ਨਹੀਂ ਹੋਣਾ ਚਾਹੀਦਾ, ਗਲਤ ਕਾਲ ਦਿੱਤੀ ਗਈ।